ਤੋ ਗੁਰੂ ਪਿਆਰਿਓ, ਦੋ ਸ਼ਲੋਕ ਆਪਣੇ ਬਾਕੀ ਨੇ। ਉਸ ਤੋਂ ਪਹਿਲਾਂ ਪਾਵਨ ਪਵਿੱਤਰ ਧੰਨ ਧੰਨ ਸ਼੍ਰੀ ਦਸਮ ਗ੍ਰੰਥ ਵਿੱਚੋਂ ਆਪ ਜੀ ਨੂੰ ਇੱਕ ਪਾਵਨ ਪਵਿੱਤਰ ਤਰਾਨਾ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਗਾਇਆ ਹੈ, ਉਹ ਆਪਾਂ ਪੜ੍ਹ ਕੇ 2 ਮਿੰਟ ਦਾ ਤਰਾਨਾ, ਫਿਰ ਦੋ ਸ਼ਲੋਕ ਲਾ ਕੇ ਫਿਰ ਗਿਆਨੀ ਜੀ ਆਪਾਂ ਨੂੰ ਗੁਰਮਤਿ ਵਿਚਾਰਾਂ ਨਾਲ ਨਿਹਾਲ ਕਰਨਗੇ। ਇਹ ਪਾਵਨ ਪਵਿੱਤਰ ਬਾਣੀ ਮਰਦੰਗ ਦੁਆਰਾ ਗਾਇਨ ਕੀਤੀ ਜਾਣੀ ਹੈ। ਆਓ, ਪਾਵਨ ਪਵਿੱਤਰ ਸਤਿਗੁਰਾਂ ਦੀ ਕਲਮ ਆਦਿ ਸ੍ਰੀ ਦਸਮ ਗ੍ਰੰਥ ਦੇ ਅਥਾਹ ਗਿਆਨ ਵਿੱਚ ਚੁੱਭੇ ਮਾਰ ਕੇ 2 ਮਿੰਟ ਤਰਾਨਾ ਆਪਾਂ ਸਰਵਣ ਕਰੀਏ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ
ਬਾਜੇ। ਝਾਗੜਦੰ ਬਾਗੜਦੰ ਨਾਗੜਦੰ ਬਾਜੇ।
ਗਾਗੜਦੰ ਗਾਜੀ ਮਹਾ ਗੱਜ ਗਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਜਦੋਂ ਯੋਧੇ ਜੰਗ ਵਿੱਚ ਜਾਂਦੇ ਨੇ, ਉਦੋਂ ਜਿਹੜੇ ਸ਼ਸਤਰ ਖੜਕਦੇ ਨੇ, ਉਹ ਕਿਸ ਤਰ੍ਹਾਂ ਖੜਕਦੇ ਨੇ? ਸਤਿਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਝਾਗੜਦੰ, ਨਾਗੜਦੰ, ਬਾਗੜਦੰ ਬਾਜੇ। ਗਾਗੜਦੰ ਗਾਜੀ, ਮਹਾ ਗੱਜ ਗਾਜੇ। ਆਓ, ਕਿਸ ਪ੍ਰਕਾਰ ਕਲਗੀਧਰ ਪਾਤਸ਼ਾਹ, ਝਾਗੜਦੰ, ਨਾਗੜਦੰ, ਬਾਗੜਦੰ ਬਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਤਾਗੜਦੰ ਤੀਰੰ ਤੁਪਕੰ ਤੜਾਕੰ। ਤਾਗੜਦੰ ਤੀਰੰ ਤੁਪਕੰ ਤੜਾਕੰ। ਬਾਗੜਦੰ ਕਾਤੀ ਕਟਾਰੀ ਕੜਾਕੰ। ਛਾਗੜਦੰ ਸ਼ਸਤਰੰ ਝਾਗੜਦੰ ਝਾਰੇ। ਬਾਗੜਦੰ ਬੀਰੰ ਡਾਗੜਦੰ ਡੰਕਾਰੇ। ਨਾਗੜਦੰ ਨਗਾਰੇ ਬਾਗੜਦੰ ਬਾਜੇ। ਨਾਗੜਦੰ ਨਗਾਰੇ ਬਾਗੜਦੰ ਬਾਜੇ। ਬਾਗੜਦੰ ਬਾਜੇ, ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ। ਝਾਗੜਦੰ ਨਾਗੜਦੰ ਬਾਗੜਦੰ ਬਾਜੇ, ਬਾਗੜਦੰ ਬਾਜੇ, ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ, ਬਾਗੜਦੰ ਬਾਜੇ, ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ। ਝਾਗੜਦੰ ਨਾਗੜਦੰ ਬਾਗੜਦੰ ਬਾਜੇ, ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ, ਬਾਗੜਦੰ ਬਾਜੇ, ਬਾਗੜਦੰ ਬਾਜੇ। ਬਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਗਾਗੜਦੰ ਗਾਜੀ ਮਹਾ ਗੱਜ ਗਾਜੇ। ਗੱਜ ਗਾਜੇ ਗਜ ਗਾਜੇ ਗਜ ਗਾਜੇ। ਚਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ। ਚਾਗੜਦੰਗ ਨਾਗੜਦੰਗ ਚਾਗੜਦੰਗ ਨਾਗੜਦੰਗ ਚਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ। ਬਾਜੇ।